ਤੇ ਇਹ ਵੀ ਤੁਸੀਂ ਮੰਨਦੇ ਹੋ ਕਿ ਬੱਚੇ ਅੱਜ ਉਮਰ ਤੋਂ ਪਹਿਲਾਂ ਵੱਡੇ ਹੋ ਗਏ?
ਕੁਝ ਗੱਲਾਂ ਇਸ ਤਰ੍ਹਾਂ ਦੀਆਂ, ਹੁਣ ਪੰਜਾਬ ਦੇ ਬੱਚੇ ਤਾਂ ਜਵਾਕ ਪੈਦਾ ਕਰਨ ਵਾਲੇ ਨਹੀਂ ਰਹੇ, ਇਹਨਾਂ ਨੇ ਇਨਕਲਾਬ ਕੀ ਕਰਨੇ ਆ? ਟੈਸਟ ਟਿਊਬ ਬੇਬੀ ਵਾਲੇ ਸੈਂਟਰ ਖੁੱਲੇ ਹੋਏ ਆ ਔਰ ਬਿਹਾਰ ਤੋਂ ਖੂਨ ਲਿਆ ਲਿਆ ਕੇ ਸਾਡੀਆਂ ਕੁੱਖਾਂ 'ਚ ਰੱਖਿਆ ਜਾ ਰਿਹਾ। ਇਹਨਾਂ ਨੇ ਇੱਥੇ ਹਰੀ ਸਿੰਘ ਨਲੂਏ ਕੀ ਪੈਦਾ ਕਰਨੇ ਆ? ਇਹਨਾਂ ਨੇ ਬਚਿੱਤਰ ਸਿੰਘ ਵਰਗੇ ਯੋਧੇ ਕਿੱਥੇ ਪੈਦਾ ਕਰਨੇ ਆ? ਸ਼ਹੀਦ ਊਧਮ ਸਿੰਘ ਵਰਗੇ ਕਿੱਥੇ ਪੈਦਾ ਹੋਣੇ ਆ? ਇਹ ਕੀ ਹੋ ਰਿਹਾ? ਤੁਹਾਡੀ ਨਸਲਕੁਸ਼ੀ ਹੋ ਰਹੀ ਹੈ ਪੰਜਾਬੀਆਂ ਦੀ। ਜੇ ਪੰਜਾਬੀਆਂ ਕੋਲੇ ਆਪਦਾ ਖੂਨ ਹੀ ਨਾ ਰਿਹਾ, ਸਾਡੀ ਬੋਲੀ ਨਹੀਂ ਰਹਿਣੀ, ਸਾਡੀ ਕੌਮ ਕਿਵੇਂ ਬਚੂਗੀ?
ਇਹੀ ਨਹੀਂ ਡਿਸਾਈਡ ਹੋ ਪਾਉਂਦਾ ਕਿ ਅਸੀਂ ਇਸ ਪਾਰਟੀ ਦੇ ਵਿੱਚ ਰਹਿਣਾ ਕਿੰਨੀ ਦੇਰ ਹੈ, ਕੱਲ ਨੂੰ ਸਾਡਾ ਆਪਣਾ ਭਵਿੱਖ ਕੀ ਹੈ ਤੇ ਅਸੀਂ ਆਪਣੇ ਸੂਬੇ ਦਾ, ਅਸੀਂ ਆਪਣੇ ਦੇਸ਼ ਦਾ ਭਵਿੱਖ ਕੀ ਸਵਾਰਾਂਗੇ।
ਅਸਲ ਜੀ ਜਿਹੜੇ ਲੀਡਰ ਆ, ਲੀਡਰ ਨਹੀਂ, ਇਹ ਡਾਕੂ ਆ। ਇਹ ਲੋਕਾਂ ਨੂੰ ਲੁੱਟਣ ਵਾਲੇ ਆ, ਲੋਕਾਂ ਨੂੰ ਲੁੱਟ ਕੇ ਆਪਣੇ ਪਰਿਵਾਰ ਪਾਲ ਰਹੇ ਆ। ਤੜਕੇ ਪੱਗ ਹੋਰ ਹੁੰਦੀ ਹੈ, ਸ਼ਾਮ ਨੂੰ ਪੱਗ ਦਾ ਰੰਗ ਹੋਰ ਹੁੰਦਾ। ਨਿੱਤ ਨਵੀਆਂ ਪਾਰਟੀਆਂ ਬਦਲ ਰਹੇ ਆ ਆਪਣੀਆਂ ਲਾਲਸਾ ਕਰਕੇ। ਇਹਨਾਂ ਦੀ ਕੋਈ ਸੇਵਾ ਨੀਤੀ ਨਹੀਂ, ਇਹ ਲੁੱਟਣ ਨੀਤੀ ਹੈ ਇਹਨਾਂ ਕੋਲ। ਇੱਥੇ ਨਿੱਤ ਖਸਮ ਬਦਲਦੇ ਆ ਜੀ, ਇਹ ਤੜਕੇ ਹੋਰ, ਆਥਣੇ ਹੋਰ। ਇਹਨਾਂ ਨੇ ਸ਼ਰਮ ਲਾ ਲਈ ਇਹਨਾਂ ਲੋਕਾਂ ਨੇ। ਇਹੋ ਜਿਹੇ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਸਾਨੂੰ ਬੰਦੇ ਦੇਖ ਕੇ, ਉਮੀਦਵਾਰ ਦੇਖ ਕੇ ਵੋਟਾਂ ਪਾਉਣੀਆਂ ਚਾਹੀਦੀਆਂ। ਸਾਡੇ ਸਮਾਜ ਦੇ ਵਿੱਚੋਂ ਅੱਜ ਸਤਿਕਾਰ ਖਤਮ ਹੋ ਗਿਆ, ਇੱਕ ਲੀਡਰਾਂ ਦਾ, ਦੂਜਾ ਡਾਕਟਰਾਂ ਦਾ। ਅੱਜ ਡਾਕਟਰ ਵੀ ਲੁੱਟਣ ਲੱਗ ਗਏ ਤੇ ਲੀਡਰ ਵੀ ਲੁੱਟਣ ਲੱਗ ਗਏ।
ਇਹਨੂੰ ਤੁਸੀਂ ਲਾਲਸਾ ਮੰਨਦੇ ਹੋ? ਆਪ ਤੁਸੀਂ ਬਾਹਰੋਂ ਮੁੜ ਕੇ ਆ ਗਏ ਹੋ, ਤੁਸੀਂ ਮੁੜ ਕੇ ਵੀ ਉਸ ਵੇਲੇ ਆਏ ਹੋ ਅੱਜ ਤੋਂ ਚੌਦਾਂ ਸਾਲ ਪਹਿਲਾਂ, ਜਦੋਂ ਲੋਕ ਜਾਣ ਦੇ ਲਈ ਤਰਸਦੇ ਸੀ, ਉੱਥੇ ਦੀਆਂ ਚੀਜ਼ਾਂ ਬਹੁਤ ਵਧੀਆ ਸੀ, ਇੰਨੀ ਰਿਐਲਿਟੀ, ਇੰਨੀ ਪਿਕਚਰ ਕਲੀਅਰ ਨਹੀਂ ਸੀ। ਕਿਉਂ ਇੰਨੀ ਹੋੜ ਲੱਗੀ ਹੋਈ ਹੈ ਨੌਜਵਾਨਾਂ ਦੇ ਵਿੱਚ ਜਾਣ ਦੀ?
ਅਸਲ ਵਿੱਚ ਸਾਡੀਆਂ ਸਰਕਾਰਾਂ ਦੀ ਨਾਕਾਮੀ ਹੈ। ਕੈਨੇਡਾ ਵਾਕਈ ਇੱਕ ਬਹੁਤ ਸੋਹਣਾ ਦੇਸ਼ ਆ, ਜੰਨਤ ਵਰਗਾ ਦੇਸ਼ ਆ, ਜਿੱਥੇ ਮੈਨੂੰ ਸਫਾਈ ਨੇ, ਉੱਥੋਂ ਦੇ ਹਰਿਆਲੀ ਨੇ ਬੜਾ ਪ੍ਰਭਾਵਿਤ ਕੀਤਾ। ਤੇ ਵਾਕਈ ਸਾਨੂੰ ਵਿਦੇਸ਼ਾਂ ਦੀ ਧਰਤੀ ਤੇ ਵੀ ਸੁਪਨੇ ਜਿਹੜੇ ਪਿੰਡ ਦੀਆਂ ਗਲੀਆਂ ਦੇ ਆਉਂਦੇ ਸੀ ਔਰ ਪਿੰਡ ਉਹ ਆਵਾਜ਼ਾਂ ਮਾਰਦਾ ਸੀ ਕਿ ਆ ਮੇਰੇ ਪੁੱਤ ਮੈਨੂੰ ਸੋਹਣਾ ਬਣਾ। ਸਾਡੀ ਰੀੜ੍ਹ ਦੀ ਹੱਡੀ ਸੀ ਨੌਜਵਾਨ ਪੜ੍ਹੇ ਲਿਖੇ ਵਰਗ, ਉਹ ਸਾਰੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ, ਉਹ ਲੇਬਰ ਕਰਨ ਜਾ ਰਹੇ ਆ। ਉਹਨਾਂ ਦੀ ਮਜਬੂਰੀ ਬਣ ਗਈ। ਜਿਨ੍ਹਾਂ ਨੇ ਇੱਥੇ ਵਿਚਾਰਿਆਂ ਨੇ ਕਦੇ ਕੋਈ ਡੱਕਾ ਨਹੀਂ ਸੀ ਤੋੜਿਆ, ਉਹਨਾਂ ਨੂੰ ਉੱਥੇ ਲੇਬਰਾਂ ਕਰਨੀਆਂ ਪੈਂਦੀਆਂ। ਜੋ ਅੱਜ ਹਾਲਤ ਅੱਜ ਪੰਜਾਬ ਦੀ ਹੋ ਰਹੀ ਹੈ ਕਿ ਅੱਜ ਪੰਜਾਬ ਦਾ ਦੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ, ਪੰਜਾਬ ਦੀ ਕਿਸਾਨੀ ਕਿੱਧਰ ਨੂੰ ਜਾ ਰਹੀ ਹੈ, ਇਹ ਸਾਰੇ ਹਾਲਾਤ ਅੱਜ ਦੇਖ ਕੇ ਇੱਕੋ ਇੱਕ ਲੱਗਦਾ ਕਿ ਇੱਕ ਆਸ ਦਾ ਦੀਵਾ ਗੁਰੂ ਗੋਬਿੰਦ ਸਿੰਘ। ਗੱਲ ਰੋਟੀ ਦੀ ਨਹੀਂ, ਗੱਲ ਤਾਂ ਸਾਡੀ ਕੌਮ ਦੀ ਆ, ਅਸੀਂ ਕਿਹਦੇ ਵਿੱਚ ਪੈਦਾ ਹੋਏ ਆ, ਸਾਡੇ ਪੰਜਾਬ ਦੀ ਗੱਲ ਆ, ਗੱਲ ਤਾਂ ਸਾਡੀ ਅਣਖਾਂ ਦੀ ਗੱਲ ਹੈ। ਗੱਲ ਕਰਨੀ ਪਊਗੀ ਪੰਜਾਬ ਦੀ, ਪੰਜਾਬ ਨੂੰ ਜੇ ਬਚਾਉਣਾ, ਜਿਹੜੀ ਚੀਜ਼ ਪੰਜਾਬ ਦੀ ਧਰਤੀ ਤੇ ਪੈਦਾ ਹੋਣ ਸਿੱਖੀ ਆ, ਉਹਨੂੰ ਪੰਜਾਬ ਦੇ ਵਿੱਚ ਹੀ ਪੈਦਾ ਕੀਤਾ ਜਾ ਸਕਦਾ। ਉਹ ਹੋਰ ਇਹ ਨਾ ਹੋਵੇ ਸਾਡਾ ਫਰਦਾਂ ਚੋਂ ਨਾਂ ਨਿਕਲ ਜੇ, ਜਮ੍ਹਾਂ ਬੰਦਿਆਂ 'ਚ ਸਿੱਖਾਂ ਦਾ ਨਾਂ ਹੀ ਸਿੰਘ ਹੀ ਮੁੱਕ ਜਾਣ, ਆ ਕੇ ਅਡਾਨੀ ਅੰਬਾਨੀ ਇੱਥੇ ਜ਼ਮੀਨਾਂ ਖਰੀਦਣ।
ਮੋਗਾ ਦਾ ਪਿੰਡ ਰਣਸੀਂਹ ਕਲਾਂ, ਜਿੰਨਾ ਆਪਣਾ ਨਿਵੇਕਲੇਪਨ ਦੇ ਲਈ, ਆਪਣੀ ਖੂਬਸੂਰਤੀ ਦੇ ਲਈ ਚਰਚਾ ਦੇ ਵਿੱਚ ਹੈ। ਮੈਂ ਬਾਰ-ਬਾਰ ਕਹਿੰਦੀ ਹਾਂ ਕਿ ਉਸ ਪਿੰਡ ਦੇ ਸਰਪੰਚ ਵੀ ਉਨੀ ਚਰਚਾ ਦੇ ਵਿੱਚ ਨੇ। ਮਿੰਟੂ ਜੀ ਬਾਰੇ ਬੜੀਆਂ ਸਾਰੀਆਂ ਗੱਲਾਂ ਅਸੀਂ ਕੀਤੀਆਂ ਵੀ, ਉਹਨਾਂ ਦੇ ਬਾਰੇ ਤੁਸੀਂ ਉਹਨਾਂ ਨੂੰ ਸੁਣਿਆ ਵੀ। ਇੱਕ ਹੋਰ ਬੜੀ ਦਿਲਚਸਪ ਗੱਲ ਇਹਨਾਂ ਦੀ ਹੈ ਕਿ ਜਦੋਂ ਜਹਾਜ਼ਾਂ ਦੇ ਜਹਾਜ਼ ਭਰ ਕੇ ਹਰ ਰੋਜ਼ ਸਾਡੇ ਮੁਲਕ ਦੇ ਵਿੱਚੋਂ ਜਵਾਨੀ ਬਾਹਰ ਨੂੰ ਜਾ ਰਹੀ ਹੈ, ਖਾਸ ਤੌਰ ਤੇ ਕੈਨੇਡਾ ਦਾ ਬੜਾ ਰੁਖ ਕੀਤਾ ਜਾਂਦਾ ਹੈ, ਇਹ ਕੈਨੇਡਾ ਤੋਂ ਹੀ ਵਾਪਸ ਆਏ ਨੇ। ਤੇ ਮਿੰਟੂ ਜੀ ਗਏ ਸੀ ਤੇ ਫਿਰ ਵਾਪਸੀ ਬੜੀ ਜਲਦੀ ਨਹੀਂ ਹੋ ਗਈ?
<laughs> ਇੱਕ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਹੋਏ ਨੇ ਗੁਰਤੇਜ ਕਹਾਰ ਵਾਲੀ, ਉਹਨਾਂ ਦਾ ਸ਼ੇਅਰ ਸ਼ੇਅਰ ਆ ਕਿ ਹੋਰਾਂ ਵਾਂਗੂ ਹਨੇਰਾ ਢੋਂਦਿਆਂ, ਹੋਰਾਂ ਵਾਂਗੂ ਹਨੇਰਾ ਢੋਂਦਿਆਂ ਰਾਤ ਬਰਾਤੇ ਮੈਂ ਵੀ ਇੰਜ ਹੀ ਜੀ ਲੈਣਾ ਸੀ, ਜੇਕਰ ਦਿਲ ਨੂੰ ਅੱਗ ਨਾ ਲੱਗਦੀ ਮੈਂ ਚਾਨਣ ਤੋਂ ਕੀ ਲੈਣਾ ਸੀ।
ਹੂੰ
ਘਰ ਦੇ ਘੜਿਆਂ ਅੰਦਰ ਸਿਆਣਾ ਪਾਣੀ ਪਿਆ ਸੋਚੇ ਅਕਸਰ, ਘਰ ਦੇ ਘੜਿਆਂ ਅੰਦਰ ਸਿਆਣਾ ਪਾਣੀ ਸੋਚੇ ਅਕਸਰ, ਇਹ ਨਦੀਏ ਵਗਦੀਏ ਮੈਨੂੰ ਰੇਤੇ ਨੇ ਵੀ ਤਾਂ ਪੀ ਲੈਣਾ ਸੀ। ਮੇਰੀ ਖਾਤਰ ਰੇਤ ਰੁਪਈਏ, ਮੇਰੀ ਖਾਤਰ ਰੇਤ ਰੁਪਈਏ ਪੱਥਰ ਚੀਜ਼ਾਂ ਢੇਰ ਬੜੇ ਸਨ, ਮੈਂ ਤਾਂ ਥੋੜ੍ਹੀ ਛਾਂ ਲੱਭਦਾ ਸੀ ਚੂਲੀ ਪਾਣੀ ਹੀ ਲੈਣਾ ਸੀ। ਜੇਕਰ ਦਿਲ ਨੂੰ ਅੱਗ ਨਾ ਲੱਗਦੀ ਮੈਂ ਚਾਨਣ ਤੋਂ ਕੀ ਲੈਣਾ ਸੀ। ਮੇਰੇ ਦਿਲ ਨੂੰ ਅੱਗ ਲੱਗੀ ਆਪਣੇ ਪੰਜਾਬ ਦੀ, ਮੇਰੇ ਪ੍ਰਮਾਤਮਾ ਨੇ ਲਾਈ ਕਿ ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਬਦਲੀਏ, ਕਿਉਂਕਿ ਕੈਨੇਡਾ ਵਾਕਈ ਇੱਕ ਬਹੁਤ ਸੋਹਣਾ ਦੇਸ਼ ਆ, ਜੰਨਤ ਵਰਗਾ ਦੇਸ਼ ਆ, ਜਿੱਥੇ ਮੈਨੂੰ ਸਫਾਈ ਨੇ, ਉੱਥੋਂ ਦੇ ਹਰਿਆਲੀ ਨੇ ਬੜਾ ਪ੍ਰਭਾਵਿਤ ਕੀਤਾ। ਅਤੇ ਪਰ ਸਾਡੇ ਦਿਲ ਨੂੰ ਜਦੋਂ ਅੱਗ ਲੱਗੀ, ਸਾਡੇ ਆਪਣੇ ਪਿੰਡਾਂ ਦੀ ਅੱਗ ਲੱਗੀ, ਆਪਣੇ ਪਿੰਡ ਦੀ ਲੱਗੀ ਕਿ ਜਿਹੜੇ ਪਿੰਡ ਦੀਆਂ ਗਲੀਆਂ ਸਾਨੂੰ ਕੈਨੇਡਾ 'ਚ ਸੁੱਤੇ ਪਿਆਂ ਨੂੰ ਵੀ ਸਤਾਉਂਦੀਆਂ, ਔਰ ਜਿਵੇਂ ਗੁਰਦਾਸ ਮਾਨ ਦਾ ਗੀਤ ਆ ਕਿ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਅਤੇ ਵਾਕਈ ਸਾਨੂੰ ਵਿਦੇਸ਼ਾਂ ਦੀ ਧਰਤੀ 'ਤੇ ਵੀ ਸੁਪਨੇ ਜਿਹੜੇ ਪਿੰਡ ਦੀਆਂ ਗਲੀਆਂ ਦੇ ਆਉਂਦੇ ਸੀ, ਔਰ ਪਿੰਡ ਉਹ ਆਵਾਜ਼ਾਂ ਮਾਰਦਾ ਸੀ ਕਿ ਆ ਮੇਰੇ ਪੁੱਤ ਮੈਨੂੰ ਸੋਹਣਾ ਬਣਾ, ਮੈਨੂੰ ਸੁੰਦਰ ਬਣਾ। ਉਹਦੇ ਕਰਕੇ ਮੇਰਾ ਰੱਬ ਮੈਨੂੰ ਆਪਣੇ ਪਿੰਡ ਰਣਸੀਂਹ ਕਲਾਂ ਲੈ ਕੇ ਆਇਆ, ਮੈਂ ਉਹਦਾ ਮਸ਼ਕੂਰ ਹਾਂ।
ਤੇ ਉਸ ਤੋਂ ਬਾਅਦ ਫਿਰ ਜਦੋਂ ਵਾਪਸ ਤੁਸੀਂ ਆ ਗਏ, ਇੱਕ ਸਾਲ ਹੀ ਲਾਇਆ ਤੁਸੀਂ ਤੇ ਵਾਪਸੀ ਹੋ ਗਈ, ਉਦੋਂ ਫਿਰ ਸਰਪੰਚੀ ਵਾਲੇ ਪਾਸੇ ਜਾਣ ਦਾ ਖਿਆਲ ਕਿੱਦਾਂ ਆਇਆ?
ਅਸਲ ਜਿਹੜੀ ਬੰਦੇ ਦੀ ਔਕਾਤ ਆ ਉਹ ਦਰਖਤ ਦੇ ਟੁੱਟੇ ਹੋਏ ਪੱਤੇ ਵਰਗੀ ਆ, ਕਿਉਂਕਿ ਜਦੋਂ ਪੱਤਾ ਦਰਖਤ ਦੀ ਟਾਹਣੀ ਨਾਲ ਟੁੱਟਦਾ ਤੇ ਉਹ ਧਰਤੀ 'ਤੇ ਹਜੇ ਨਹੀਂ ਡਿੱਗਦਾ, ਉਹਦੀ ਦਿਸ਼ਾ ਜਿਸ ਪਾਸੇ ਹਵਾ ਚਾਹਵੇ ਉਸ ਪਾਸੇ ਲਿਜਾ ਸਕਦੀ ਹੈ।
ਹੂੰ ਹੂੰ
ਉਵੇਂ ਬੰਦੇ ਦੀ ਵੀ ਜਿਹੜੀ ਔਕਾਤ ਆ ਰੱਬ ਸਾਹਮਣੇ ਇੱਕ ਪੱਤੇ ਵਰਗੀ ਆ, ਉਹ ਰੱਬ ਦੇ ਹੱਥ ਆ
ਹੂੰ
ਕਿ ਉਹ ਜਿਸ ਪਾਸੇ ਬੰਦੇ ਨੂੰ ਲਿਜਾਣਾ ਚਾਹੁੰਦਾ ਉਹਨੂੰ ਉਸ ਪਾਸੇ ਉਹ ਲੈ ਜਾਂਦਾ।
ਹੂੰ
ਔਰ ਮੈਨੂੰ ਵੀ ਇਸ ਪਾਸੇ ਮੇਰੇ ਰੱਬ ਨੇ ਸਰਪੰਚੀ ਵਾਲੇ ਪਾਸੇ ਉਹ ਆਪ ਹੀ ਲੈ ਗਿਆ। ਨੱਕ ਨੱਥ ਖਸਮ ਹੱਥ, ਮੇਰੇ ਖਸਮ ਨੇ ਉਸ ਪਾਸੇ ਤੋਰਿਆ ਕਿ ਸਰਪੰਚ ਬਣਾਉਣਾ, ਕਿਉਂਕਿ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਕਿ ਜੋ ਕੰਮ ਅਸੀਂ ਰਣਸੀਂਹ ਕਲਾਂ ਲਈ ਕੀਤੀ ਆ, ਜਿਹਦੀ ਅੱਜ ਪਛਾਣ ਪੂਰੀ ਦੁਨੀਆ 'ਚ ਬਣੀ ਹੋਈ ਹੈ।
ਹੂੰ ਤੁਸੀਂ ਜਦੋਂ, ਕਿਉਂਕਿ ਜਿਹੜੇ ਸਰਪੰਚ ਹੁੰਦੇ ਨੇ ਪਿੰਡਾਂ ਦੇ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿਸੇ ਨਾ ਕਿਸੇ ਪਾਰਟੀ ਨੂੰ ਉਹ ਸਪੋਰਟ ਕਰਦੇ ਹੁੰਦੇ ਨੇ ਜਾਂ ਕਈ ਵਾਰ ਉਹਨਾਂ ਪਾਰਟੀਆਂ ਦੇ ਵਿੱਚੋਂ ਹੀ ਉਹ ਨਿਕਲੇ ਸਰਪੰਚ ਹੁੰਦੇ ਨੇ। ਤੁਸੀਂ ਸਿਆਸਤ ਦੇ ਵਿੱਚ ਤਾਂ ਤੁਹਾਡੀ ਦਿਲਚਸਪੀ ਬਹੁਤ ਹੈ, ਕਿਹੜੀ ਪਾਰਟੀ ਨੂੰ ਵੈਸੇ ਤੁਸੀਂ ਕਿਸੇ ਨੂੰ ਸਪੋਰਟ ਕਰਦੇ ਹੋ?
ਅਸਲ ਵਿੱਚ ਮੇਰੀ ਪਾਰਟੀ ਮੇਰੇ ਪਿਤਾ ਜਥੇਦਾਰ ਬੂਟਾ ਸਿੰਘ ਰਣਸੀਂਹ ਵਾਲੀ ਆ, ਕਿਉਂਕਿ ਮੈਂ ਉਹਨਾਂ ਦੇ ਰੰਗ ਵਿੱਚ ਰੰਗਿਆ ਹੋਇਆ।
ਹੂੰ
ਕਿਉਂਕਿ ਜਿਵੇਂ ਅੰਗਰੇਜ਼ੀ ਦੇ ਬਹੁਤ ਵੱਡੇ ਲੇਖਕ ਵਿਕਟਰ ਹਿਊਗੋ ਦਾ ਕਹਿਣਾ ਕਿ ਇੱਕ ਚੰਗਾ ਪਿਤਾ ਸੌ ਉਸਤਾਦਾਂ ਦੇ ਬਰਾਬਰ ਹੁੰਦਾ, ਮੈਨੂੰ ਮਾਣ ਆ ਕਿ ਮੇਰੇ ਪਿਤਾ ਦੀ ਜਿਹੜੀ ਸ਼ਖਸੀਅਤ ਆ ਉਹ ਹਜ਼ਾਰਾਂ ਉਸਤਾਦਾਂ ਦੇ ਬਰਾਬਰ ਹੈ।
ਹੂੰ
ਔਰ ਦੂਜਾ ਜਿਹੜਾ ਮੈਨੂੰ ਰੰਗ ਗੁਰੂ ਗੋਬਿੰਦ ਸਿੰਘ ਦੇ ਪੰਥ ਦਾ ਚੜ੍ਹਿਆ ਹੋਇਆ, ਮੈਂ ਗੁਰੂ ਗੋਬਿੰਦ ਸਿੰਘ ਦੀ ਪਾਰਟੀ 'ਚ ਕੰਮ ਕਰਨ ਵਾਲਾ ਬੰਦਾ ਹਾਂ ਔਰ ਮੇਰੇ ਅੰਦਰ ਇੱਕ ਖੁਸ਼ੀ ਰਹਿੰਦੀ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਦੇ ਪੰਥ ਲਈ ਕੰਮ ਕਰਾਂ, ਪੰਥ ਲਈ ਕੰਮ ਕਰਦਾ ਰਹਿੰਦਾ।
ਹੂੰ
ਕਿਉਂਕਿ ਅੱਜ ਜੋ ਅੱਜ ਹਾਲਤ ਅੱਜ ਪੰਜਾਬ ਦੀ ਹੋ ਰਹੀ ਹੈ ਕਿ ਅੱਜ ਪੰਜਾਬ ਦਾ ਦੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ, ਪੰਜਾਬ ਦੀ ਕਿਸਾਨੀ ਕਿੱਧਰ ਨੂੰ ਜਾ ਰਹੀ ਹੈ, ਇਹ ਸਾਰੇ ਹਾਲਾਤ ਅੱਜ ਦੇਖ ਕੇ ਇੱਕੋ ਇੱਕ ਲੱਗਦਾ ਕਿ ਇੱਕ ਆਸ ਦਾ ਦੀਵਾ ਗੁਰੂ ਗੋਬਿੰਦ ਸਿੰਘ ਆ ਕਿ ਜਿਹਨੇ ਸਾਰਾ ਕੁਝ ਸਾਡੀ ਖਾਤਰ ਵਾਰ ਕੇ ਕੁਰਬਾਨੀਆਂ ਕਰਕੇ ਸਾਨੂੰ ਇੱਕ ਸਾਡਾ ਪੰਥ ਖਾਲਸਾ ਪੰਥ ਬਣਾਇਆ ਸੀ।
ਹੂੰ
ਉਹਦੇ ਲਈ ਸਾਨੂੰ ਕੰਮ ਕਰਨ ਦੀ ਲੋੜ ਆ ਕਿ ਜਿਵੇਂ ਬਹੁਤ ਵੱਡੇ ਰਾਈਟਰ ਆਪਣੇ ਜਿਨ੍ਹਾਂ ਨੇ ਮੇਰਾ ਦਾਗਿਸਤਾਨ ਲਿਖਿਆ, ਰਸੂਲ ਹਮਤਾ ਤੋਜ, ਉਹਦੇ ਵਿੱਚ ਲਿਖਦਾ ਉਹ ਕਿ ਜਿਹੜਾ ਵਿਅਕਤੀ ਜਿਸ ਕੌਮ ਦੇ ਵਿੱਚ ਪੈਦਾ ਹੋ ਜਾਂਦਾ ਉਹਨੂੰ ਸਮਝਣਾ ਚਾਹੀਦਾ ਕਿ ਮੈਂ ਆਪਣੀ ਕੌਮ ਦਾ ਪ੍ਰਤੀਨਿਧ ਹਾਂ।
ਹੂੰ ਹੂੰ ਹੂੰ
ਔਰ ਮੈਨੂੰ ਖੁਸ਼ੀ ਹੈ ਕਿ ਮੈਂ ਖਾਲਸੇ ਪੰਥ ਦੇ ਵਿੱਚ ਪੈਦਾ ਹੋਇਆ, ਮੈਂ ਉਹਦੇ ਲਈ ਕੰਮ ਕਰਾਂ। ਔਰ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਜਿਹੜਾ ਬਾਗੀ ਸੀ, ਤੇ ਅਸੀਂ ਵੀ ਬਾਗੀ ਬੰਦੇ ਹਾਂ, ਸਾਡੀ ਉਹੀ ਸਾਡਾ ਜੀਵਨ ਦਾ ਸੰਘਰਸ਼ ਆ, ਉਹੀ ਸਾਡਾ ਜੀਵਨ ਆ ਤੇ ਅਸੀਂ ਆਪਣੀ ਕੌਮ ਲਈ ਕੰਮ ਕਰ ਰਹੇ ਹਾਂ। ਔਰ
ਇਸੇ ਲਈ ਕਿਹਾ ਜਾਂਦਾ ਹੈ ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ ਉਹਨਾਂ ਨੂੰ ਖਤਮ ਹੋਣ ਤੋਂ ਫਿਰ ਕੋਈ ਵੀ ਨਹੀਂ ਰੋਕ ਸਕਦਾ। ਬੜੇ ਸਾਰੇ ਇਨੀਸ਼ੀਏਟਿਵ ਲਏ ਜਾਂਦੇ ਨੇ ਕਿ ਆਪਣੇ ਬੱਚਿਆਂ ਨੂੰ ਚਾਹੇ ਕਿਤਾਬਾਂ ਦੇ ਨਾਲ, ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜ ਕੇ ਰੱਖਿਆ ਜਾਵੇ। ਪਰ ਦੂਜੀ ਗੱਲ ਤੁਸੀਂ ਆਪ ਹੀ ਜਿਹੜੀ ਹੁਣ ਕਹੀ ਕਿ ਸਾਡੀ ਜਵਾਨੀ, ਸਾਡੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ, ਇੰਨੀ ਕੁ ਇਹਨੂੰ ਤੁਸੀਂ ਲਾਲਸਾ ਮੰਨਦੇ ਹੋ? ਆਪ ਤੁਸੀਂ ਬਾਹਰੋਂ ਮੁੜ ਕੇ ਆ ਗਏ ਹੋ, ਤੁਸੀਂ ਮੁੜ ਕੇ ਵੀ ਉਸ ਵੇਲੇ ਆਏ ਹੋ ਅੱਜ ਤੋਂ ਚੌਦਾਂ ਸਾਲ ਪਹਿਲਾਂ ਜਦੋਂ ਲੋਕ ਜਾਣ ਦੇ ਲਈ ਤਰਸਦੇ ਸੀ, ਉੱਥੇ ਦੀਆਂ ਚੀਜ਼ਾਂ ਬਹੁਤ ਵਧੀਆ ਸੀ, ਇੰਨੀ ਰਿਐਲਿਟੀ, ਇੰਨੀ ਪਿਕਚਰ ਕਲੀਅਰ ਨਹੀਂ ਸੀ। ਕਿਉਂ ਇੰਨੀ ਹੋੜ ਲੱਗੀ ਹੋਈ ਹੈ ਨੌਜਵਾਨਾਂ ਦੇ ਵਿੱਚ ਜਾਣ ਦੀ?
ਅਸਲ ਵਿੱਚ ਸਾਡੀਆਂ ਸਰਕਾਰਾਂ ਦੀ ਨਾਕਾਮੀ ਹੈ, ਕਿਉਂਕਿ ਦੇਖੋ ਪੰਜਾਬ ਦੀ ਧਰਤੀ ਸੋਨਾ ਪੈਦਾ ਕਰਨ ਵਾਲੀ ਧਰਤੀ ਹੈ ਔਰ ਪੰਜਾਬ ਦੀ ਧਰਤੀ
ਹੂੰ
ਇੰਨੇ ਦਾਣੇ ਪੈਦਾ ਕਰਦੀ ਆ, ਸਾਲ ਦੇ ਇੱਕ ਸੌ ਪੱਚੀ ਮਣ ਦਾਣੇ ਪੰਜਾਬ ਦੀ ਧਰਤੀ ਪੈਦਾ ਕਰਦੀ ਹੈ।
ਹੂੰ।
ਔਰ ਕੈਨੇਡਾ ਮੈਂ ਦੇਖ ਕੇ ਆਇਆ, ਸਿਰਫ ਸਾਲ ਦੇ ਦਾਣੇ ਉੱਥੋਂ ਦੀ ਧਰਤੀ ਜ਼ਮੀਨ ਇਕੱਲੇ ਪੱਚੀ ਮਣ ਪੈਦਾ ਕਰਦੀ ਹੈ।
ਹੂੰ।
ਤੁਸੀਂ ਦੇਖੋ, ਉਹ ਰੱਜ ਕੇ ਖਾਂਦੇ, ਅਸੀਂ ਭੁੱਖੇ ਮਰਦੇ ਹਾਂ।
ਹੂੰ।
ਔਰ ਇੱਕ ਸੌ ਪੱਚੀ ਮਣ ਦੇ ਵਾਰਸ ਪੱਚੀ ਮਣ ਕੋਲੇ ਜਾ ਰਹੇ ਆ ਗੁਲਾਮੀ ਕਰਨ। ਦੂਜੇ ਪਾਸੇ ਆਈ ਤਰਾਸ਼ਦੀ ਇੱਕ ਦੇਸ਼ ਨਜੀਰੀਆ, ਨਜੀਰੀਆ ਦੇ ਵਿੱਚ ਪੈਟਰੋਲ ਨਿਕਲਦਾ, ਪਰ ਉਹ ਭੁੱਖੇ ਮਰਦੇ ਆ।
ਹੂੰ। ਹੂੰ।
ਦੂਜੇ ਪਾਸੇ ਸਵਿਟਜ਼ਰਲੈਂਡ ਇੱਕ ਪਹਾੜੀਆਂ ਤੇ ਵਸਿਆ ਹੋਇਆ ਦੇਸ਼ ਆ, ਟਾਪੂ ਤੇ। ਉਹ ਕੀ ਕਰਦੇ, ਉਹਨਾਂ ਦੇ ਇੱਕ ਬੈਂਕਾਂ ਬਣਾਈਆਂ ਹੋਈਆਂ, ਸਵਿਸ ਸਵਿਸ ਬੈਂਕਾਂ।
ਸਵਿਸ ਬੈਂਕ, ਹਾਂਜੀ।
ਉਹ ਬੈਂਕਾਂ ਦੇ ਵਿੱਚ ਦੁਨੀਆ ਦੇ ਡਾਕੂ ਲੋਕ ਆਪਣੇ ਆਪਣੇ ਖਿੱਤਿਆਂ ਦੇ ਵਿੱਚੋਂ ਆਪਣੇ ਲੋਕਾਂ ਨੂੰ ਲੁੱਟ ਕੇ ਉਹ ਸਵਿਸ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਾ ਕੇ ਉਹਨਾਂ ਤੇ ਉਹਨਾਂ ਨੂੰ ਸਾਂਭਣ ਦੇ ਦੇਸ਼ ਨੂੰ ਪੈਸੇ ਦੇ ਕੇ ਆਉਂਦੇ ਆ। ਔਰ ਇੱਕ ਦੂਜਾ ਕੰਮ ਕਰਦਾ ਸਵਿਟਜ਼ਰਲੈਂਡ, ਘੜੀਆਂ ਬਣਾਉਂਦਾ।
ਹੂੰ।
ਉਹਦੇ ਦੋ ਹੀ ਕੰਮ ਆ, ਇੱਕ ਬੈਂਕ ਪੈਸੇ ਸਾਂਭਣੇ, ਉਹਦੇ ਪੈਸੇ ਲੈਣੇ, ਦੂਜਾ ਘੜੀਆਂ ਬਣਾ ਕੇ ਦੁਨੀਆ ਦੇ ਵਿੱਚ ਸਪਲਾਈ ਕਰਨੀਆਂ।
ਹੂੰ।
ਉਹ ਰੱਜ ਕੇ ਖਾਂਦਾ। ਨਾਈਜੀਰੀਆ ਜਿੱਥੇ ਪੈਟਰੋਲ ਨਿਕਲਦਾ, ਸੋਨਾ ਹੀ ਨਿਕਲਦਾ ਸਮਝ ਲਓ ਧਰਤੀ ਚੋਂ, ਬੇਸ਼ੁਮਾਰ ਕੀਮਤੀ ਪਦਾਰਥ, ਉਹ ਭੁੱਖੇ ਮਰ ਰਹੇ ਆ।
ਹੂੰ ਹੂੰ।
ਕੀ ਸਿਰਫ ਸਰਕਾਰਾਂ ਦੀ ਨਾਕਾਮੀ ਹੈ।
ਹੂੰ।
ਔਰ ਦੂਜਾ ਮੈਂ ਸਮਝਦਾ ਕਿ ਸਾਡੇ ਅੰਦਰ ਜਿਹੜੀ ਲਾਲਸਾ ਪੈਦਾ ਹੋ ਗਈ, ਕਿਉਂਕਿ ਜਿਹੜੇ ਉਹ ਮਨੁੱਖ ਦੇ ਅੰਦਰ ਸੁਭਾਅ ਲਾਲਚੀ ਬਣ ਜੇ, ਉਦੋਂ ਫਿਰ ਉਹ ਆਪਣੀ ਨਾ ਕੌਮ ਬਾਰੇ ਸੋਚਦਾ, ਨਾ ਆਪਣੇ ਦੇਸ਼ ਬਾਰੇ ਸੋਚਦਾ, ਨਾ ਆਪਣੇ ਸਮਾਜ ਬਾਰੇ ਸੋਚਦਾ।
ਹੂੰ।
ਇੱਕ ਇਹ ਵੀ ਇੱਕ ਕਾਰਨ ਹੈ। ਉਦੋਂ ਵੱਡਾ ਕਾਰਨ ਕਿ ਭੁੱਖੇ ਅੱਗੇ ਬਾਤ ਪਾਈ, ਉਹ ਕਹਿੰਦਾ ਟੁੱਕ।
ਹੂੰ।
ਜਦੋਂ ਸਾਡੀਆਂ ਲੋੜਾਂ ਨਹੀਂ ਇੱਥੇ ਪੂਰੀਆਂ ਹੁੰਦੀਆਂ ਸਾਡਾ, ਉਹਦੇ ਕਰਕੇ ਸਾਡੇ ਫਿਰ ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਆ ਕਿ ਅਸੀਂ ਆਪਣੇ ਪਰਿਵਾਰ ਨੂੰ ਚਲਾਉਣ ਦੀ ਖਾਤਰ, ਆਪਣਾ ਆਪਣੇ ਆਪ ਨੂੰ ਪਾਲਣ ਦੀ ਖਾਤਰ ਅਸੀਂ ਵਿਦੇਸ਼ਾਂ ਦੀ ਧਰਤੀ 'ਤੇ ਜਾਈਏ। ਉਹਦੇ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਜਾ ਰਹੇ ਆ।
ਇੰਨੇ ਸਾਲ ਕੰਮ ਕਰਕੇ ਵੀ ਤੁਹਾਨੂੰ ਹਜੇ ਲੱਗਦਾ ਕਿ ਬਹੁਤ ਕੰਮ ਕਰਨਾ ਹਜੇ ਬਾਕੀ ਹੈ। ਇਸੇ ਤਰ੍ਹਾਂ ਅਸੀਂ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ, ਤਾਂ ਲੀਡਰਸ ਦਾ ਵੀ ਤੁਹਾਨੂੰ ਲੱਗਦਾ ਨਹੀਂ ਹੈ ਕਿ ਡਿਟਰਮਿਨ ਹੋਣਾ ਬੜਾ ਜ਼ਰੂਰੀ ਹੈ ਕਿ ਅਸੀਂ ਆਪਣੇ ਹਲਕੇ ਦੇ ਲਈ ਕੰਮ ਕਰਨਾ ਹੈ, ਪਰ ਜਦੋਂ ਇਹੀ ਨਹੀਂ ਡਿਸਾਈਡ ਹੋ ਪਾਉਂਦਾ ਕਿ ਅਸੀਂ ਇਸ ਪਾਰਟੀ ਦੇ ਵਿੱਚ ਰਹਿਣਾ ਕਿੰਨੀ ਦੇਰ ਹੈ, ਕੱਲ੍ਹ ਨੂੰ ਸਾਡਾ ਆਪਣਾ ਭਵਿੱਖ ਕੀ ਹੈ ਤੇ ਅਸੀਂ ਆਪਣੇ ਸੂਬੇ ਦਾ, ਅਸੀਂ ਆਪਣੇ ਦੇਸ਼ ਦਾ ਭਵਿੱਖ ਕੀ ਸਵਾਰਾਂਗੇ?
ਅਸਲ ਜੀ ਜਿਹੜੇ ਲੀਡਰ ਆ, ਲੀਡਰ ਨਹੀਂ, ਇਹ ਡਾਕੂ ਆ।
ਹੂੰ।
ਇਹ ਲੋਕਾਂ ਨੂੰ ਲੁੱਟਣ ਵਾਲੇ ਆ, ਲੋਕਾਂ ਨੂੰ ਲੁੱਟ ਕੇ ਆਪਣੇ ਪਰਿਵਾਰ ਪਾਲ ਰਹੇ ਆ। ਕਿਉਂਕਿ ਜਿਹੜੀ ਪਹਿਲਾਂ ਲੀਡਰੀ ਹੁੰਦੀ ਸੀ ਉਹਨੂੰ ਸੇਵਾ ਨੀਤੀ ਕਿਹਾ ਜਾਂਦਾ ਸੀ, ਕਿਉਂਕਿ ਲੋਕ ਸੇਵਾ ਲਈ ਰਾਜਨੀਤੀ ਵਿੱਚ ਆਉਂਦੇ ਸੀ, ਉਹਨੂੰ ਸੇਵਾ ਨੀਤੀ ਕਹਿੰਦੇ ਸੀ। ਔਰ ਅੱਜ ਦੋ ਤਰ੍ਹਾਂ ਦੇ ਬੰਦਿਆਂ ਦਾ ਸਾਡੇ ਸਮਾਜ ਦੇ ਵਿੱਚ ਸਤਿਕਾਰ ਖਤਮ ਹੋ ਗਿਆ, ਔਰ ਜਿਨ੍ਹਾਂ ਨੂੰ ਪਹਿਲਾਂ ਲੋਕ ਰੱਬ ਵਾਂਗੂ ਪੂਜਦੇ ਸੀ। ਇੱਕ ਤਾਂ ਲੀਡਰ ਨੂੰ ਜਦੋਂ ਕੋਈ ਵੀ ਦੱਬੇ ਕੁਚਲੇ ਬੰਦੇ ਦੀ ਕੋਈ ਬਾਂਹ ਨਹੀਂ ਸੀ ਫੜਦਾ, ਉਹ ਕਹਿੰਦਾ ਚਲੋ ਹੁਣ ਫਲਾਨਾ ਸਿਉਂ ਲੀਡਰ ਕੋਲੇ ਚੱਲਦੇ ਆ, ਉਹ ਮੇਰੀ ਬਾਂਹ ਫੜੂਗਾ ਤੇ ਮੇਰਾ ਸਹਾਰਾ ਬਣੂਗਾ। ਔਰ ਦੂਜਾ ਹੁੰਦਾ ਸੀ ਜਦੋਂ ਕੋਈ ਬਿਮਾਰ ਹੁੰਦਾ ਸੀ, ਉਹ ਦਵਾਈ ਅਗਲਾ ਕਹਿੰਦੇ ਫਲਾਨੇ ਡਾਕਟਰ ਕੋਲੇ ਜਾਂਦੇ ਆ, ਹੁਣ ਮੈਨੂੰ ਉਹ ਠੀਕ ਕਰੂਗਾ।
ਇਹ ਦੋਨੇ ਬੜੇ ਸਤਿਕਾਰਯੋਗ ਸਾਡੇ ਸਮਾਜ ਦੇ ਵਿੱਚ ਬੰਦੇ ਸੀ, ਪਰ ਅੱਜ ਦੋਨਾਂ ਦਾ ਜਿਹੜਾ ਕਰੈਕਟਰ ਆ ਉਹ ਇੰਨਾ ਖਰਾਬ ਹੋ ਗਿਆ ਕਿ ਤੁਸੀਂ ਦੇਖੋ ਲੀਡਰਾਂ ਦਾ ਵੀ ਅੱਜ ਸ਼ਰਮ ਲਾਹ ਲਈ। ਤੁਸੀਂ ਦੇਖੋ ਹੁਣ ਵੋਟਾਂ ਦਾ ਦਿਨ ਹੈ, ਤੜਕੇ ਪੱਗ ਹੋਰ ਹੁੰਦੀ ਹੈ, ਸ਼ਾਮ ਨੂੰ ਪੱਗ ਦਾ ਰੰਗ ਹੋਰ ਹੁੰਦਾ। ਨਿੱਤ ਨਵੀਆਂ ਪਾਰਟੀਆਂ ਬਦਲ ਰਹੇ ਆਪਣੀਆਂ ਲਾਲਚਾਂ ਕਰਕੇ। ਇਹਨਾਂ ਦੀ ਕੋਈ ਸੇਵਾ ਨੀਤੀ ਨਹੀਂ, ਇਹ ਲੁੱਟਣ ਨੀਤੀ ਹੈ ਇਹਨਾਂ ਕੋਲੇ ਕਿ ਸਾਡਾ ਮਨੋਰਥ ਕਿੱਥੋਂ ਪੂਰਾ ਹੁੰਦਾ, ਅਸੀਂ ਕਿੱਥੋਂ ਜਾ ਕੇ ਸ਼ਕਤੀ ਲੈ ਸਕਦੇ ਹਾਂ, ਕਿਉਂਕਿ ਇਹਨਾਂ ਦਾ ਕੰਮ ਸ਼ਕਤੀ ਲੈਣਾ ਹੀ ਹੈ, ਚੌਧਰੀ ਬਣਨਾ ਹੀ ਹੈ। ਮੈਂ ਕਈ ਵਾਰੀ ਅੱਗੇ ਵੀ ਦੱਸਦਾ ਉਹਨਾਂ ਪੱਤਰਕਾਰਾਂ ਨੂੰ ਕਿ ਮਾਸਟਰ ਤਾਰਾ ਸਿੰਘ ਜਿਹੜੇ ਸਿੱਖਾਂ ਦੇ ਲੀਡਰ ਹੋਏ ਆ, ਔਰ ਮਾਸਟਰ ਤਾਰਾ ਸਿੰਘ ਨੂੰ ਦੇਸ਼ ਦਾ ਬਹੁਤ ਵੱਡਾ ਨੇਤਾ ਪੰਡਤ ਜਵਾਹਰ ਲਾਲ ਨਹਿਰੂ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਹ ਮਾਸਟਰ ਤਾਰਾ ਸਿੰਘ ਨੂੰ ਕਹਿੰਦੇ ਸੋਨੂੰ ਅਸੀਂ ਦੇਸ਼ ਦੇ ਰਾਸ਼ਟਰਪਤੀ ਬਣਾ ਦਿੰਦੇ, ਤੂੰ ਛੱਡ ਯਾਰ ਸਿੱਖਾਂ ਦੀਆਂ ਗੱਲਾਂ ਕਰਨ ਨੂੰ, ਮੰਗਾਂ ਕਰਨ ਨੂੰ ਪੂਰੀਆਂ, ਤੂੰ ਕਿਉਂ ਲੜੀ ਜਾਂਦਾ ਇੱਧਰ, ਤੈਨੂੰ ਰਾਸ਼ਟਰਪਤੀ ਬਣਾਉਣੇ ਦੇਸ਼ ਦਾ। ਔਰ ਮਾਸਟਰ ਤਾਰਾ ਸਿੰਘ ਨੇ ਜਵਾਬ ਤਾਂ ਟਕੇ ਵਰਗਾ, ਉਹ ਕਹਿੰਦਾ ਜੇ ਮੈਂ ਰਾਸ਼ਟਰਪਤੀ ਬਣ ਗਿਆ ਮੇਰੀ ਕੌਮ ਦੀ ਲੜਾਈ ਕੌਣ ਲੜੂ। ਦੇਖੋ ਕਿੱਡੇ ਵੱਡੇ ਸੀ ਮਾਸਟਰ ਤਾਰਾ ਸਿੰਘ ਦਾ ਉਹਨਾਂ ਦਾ ਜੀਵਨ ਕਿ ਉਹਨਾਂ ਨੇ ਰਾਸ਼ਟਰਪਤੀ ਦੀ ਕੁਰਸੀ ਨੂੰ ਠੁੱਡਾ ਮਾਰਿਆ ਪਰ ਪੰਥ ਨਹੀਂ ਛੱਡਿਆ, ਆਪਣੀ ਨੀਲੀ ਪੱਗ ਨਹੀਂ ਛੱਡੀ। ਇੱਥੇ ਨਿੱਤ ਖਸਮ ਬਦਲਦੇ ਆ ਜੀ, ਇਹ ਤੜਕੇ ਹੋਰ ਆਥਣੇ ਹੋਰ। ਇਹਨਾਂ ਨੇ ਸ਼ਰਮ ਲਾ ਲਈ ਇਹਨਾਂ ਲੋਕਾਂ ਨੇ। ਇਹਨਾਂ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਔਰ ਲੋਕਾਂ ਨੂੰ ਮੈਂ ਸਮਝਦਾ ਪਾਰਟੀ ਨੂੰ ਨਹੀਂ ਵੋਟ ਪਾਉਣੀ ਚਾਹੀਦੀ। ਜਿੰਨੇ ਚਿਰ ਲੋਕ ਬੰਦਾ ਦੇਖ ਕੇ ਵੋਟ ਨਹੀਂ ਪਾਉਣ ਲੱਗਦੇ, ਓਨਾ ਚਿਰ ਸਾਡਾ ਦੇਸ਼ ਤਕੜਾ ਨਹੀਂ ਹੋ ਸਕਦਾ।
ਹੂੰ
ਸਾਨੂੰ ਬੰਦੇ ਦੇਖ ਕੇ, ਉਮੀਦਵਾਰ ਦੇਖ ਕੇ ਵੋਟਾਂ ਪਾਉਣੀਆਂ ਚਾਹੀਦੀਆਂ ਕਿ ਕਿਹੜਾ ਬੰਦਾ ਅੱਛਾ, ਕਿਹੜੇ ਬੰਦਾ ਅੱਛੇ ਕੰਮ ਕਰ ਸਕਦਾ, ਉਹਦੀ ਬੈਕਗਰਾਉਂਡ ਕੀ ਆ, ਉਹ ਪਹਿਲਾਂ ਕੀ ਕਰਦਾ ਰਿਹਾ, ਕਿਤੇ ਇਹ ਤਾਂ ਨਹੀਂ ਕਿ ਉਹ ਪਹਿਲਾਂ ਲੋਕਾਂ ਨੂੰ ਲੁੱਟਦਾ ਰਿਹਾ, ਅੱਜ ਉਹ ਕਹਿੰਦਾ ਮੈਂ ਨੇਤਾ ਬਣਨਾ।
ਹੂੰ
ਇਹ ਸਾਰਾ ਕੁਝ ਸੋਚਣ ਦੀ ਲੋੜ ਆ। ਇਹ ਦੇਖਣਾ ਪਊਗਾ ਸਾਡੇ ਲੋਕਾਂ ਨੂੰ ਕਿ ਉਹ ਬੰਦੇ ਦਾ ਕਰੈਕਟਰ ਕਿਹੋ ਜਿਹਾ ਸੀ ਔਰ ਕਿਹੋ ਜਿਹੇ ਕੰਮ ਕਰਦਾ, ਕੀ ਇਹਨੇ ਪਾਰਟੀਆਂ ਬਦਲੀਆਂ ਤਾਂ ਨਹੀਂ, ਇੱਕ ਥਾਂ ਤੇ ਸਟੈਂਡ ਤੇ ਖੜਾ।
ਹੂੰ
ਇੱਥੇ ਨਿੱਤ ਲੋਕ ਅੱਜ ਆਹ ਪਾਰਟੀ 'ਚ, ਕੱਲ੍ਹ ਨੂੰ ਆਥਣ ਨੂੰ ਦੂਜੀ ਪਾਰਟੀ ਸਰੋਪਾ ਪਵਾ ਕੇ ਕਹਿੰਦੇ ਮੈਂ ਅੱਜ ਫਲਾਣੇ 'ਚ ਰਲ ਗਿਆ।
ਹੂੰ
ਔਰ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰ ਦਿੰਦੇ, ਇੱਕ ਮਿੰਟ 'ਚ ਹੀ ਉਹ ਗੱਲਾਂ ਭੁੱਲ ਜਾਂਦੇ ਆ। ਔਰ ਮੈਂ ਗੱਲ ਤੁਹਾਨੂੰ ਸੁਣਾ ਰਿਹਾ ਸੀ, ਦੋ ਬੰਦਿਆਂ ਦਾ ਸਾਡੇ ਸਮਾਜ ਦੇ ਵਿੱਚੋਂ ਅੱਜ ਸਤਿਕਾਰ ਖਤਮ ਹੋ ਗਿਆ, ਇੱਕ ਲੀਡਰਾਂ ਦਾ, ਦੂਜਾ ਡਾਕਟਰਾਂ ਦਾ। ਅੱਜ ਡਾਕਟਰ ਵੀ ਲੁੱਟਣ ਲੱਗ ਗਏ ਤੇ ਲੀਡਰ ਵੀ ਲੁੱਟਣ ਲੱਗ ਗਏ। ਇਸ ਕਰਕੇ ਸਾਡੇ ਪੋਲੀਟੀਕਲ ਲੋਕਾਂ ਦਾ ਬਹੁਤ ਵੱਡਾ, ਜਾਣੀ ਕਿ ਮੈਂ ਸਮਝਦਾ ਕਿ ਅਸਰ ਆ ਸਾਡੇ ਦੇਸ਼ ਦੀ ਰਾਜਨੀਤੀ ਦੇ ਵਿੱਚ ਔਰ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ। ਔਰ ਇਹਨਾਂ ਦੇ ਕਰਕੇ ਮੈਂ ਸਮਝਦਾ ਕਿ ਅੱਜ ਜਿਹੜੇ ਪੰਜਾਬ ਦੇ ਬੱਚੇ ਵੀ ਮਾਯੂਸ ਹੋ ਕੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ, ਕਿਉਂਕਿ ਅਸੀਂ ਵਧੀਆ ਪ੍ਰਬੰਧ ਨਹੀਂ ਦੇ ਸਕੇ।
ਹੂੰ
ਜੋ ਕੁਛ ਸਾਨੂੰ ਕਰਨਾ ਚਾਹੀਦਾ ਸੀ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਅਸੀਂ ਉਹ ਕਰ ਨਹੀਂ ਪਾਏ ਆਪਣੇ ਬੱਚਿਆਂ ਲਈ। ਉਹਦੇ ਕਰਕੇ ਸਾਡੇ ਬੱਚੇ ਅੱਜ ਮਾਯੂਸ ਹੋ ਕੇ ਇੱਕ ਉਹਨਾਂ ਨੂੰ ਕੈਨੇਡਾ ਦੀ ਧਰਤੀ ਤੇ, ਆਸਟ੍ਰੇਲੀਆ ਦੀ ਧਰਤੀ ਤੇ, ਅਮਰੀਕਾ ਦੀ ਧਰਤੀ ਤੇ ਇੱਕ ਦੀਪ ਜਗਦਾ ਦੀਂਹਦਾ, ਜਿਹਦੀ ਰੋਸ਼ਨੀ ਦੇ ਵਿੱਚ ਉਹ ਉੱਡ ਕੇ ਪੰਛੀਆਂ ਵਾਂਗੂ ਆਪਣੀਆਂ ਜ਼ਮੀਨਾਂ ਵੇਚ ਕੇ, ਜਾਇਦਾਦਾਂ ਵੇਚ ਕੇ, ਆਪਣੇ ਗਹਿਣੇ ਗਿਰਵੀ ਰੱਖ ਕੇ ਮਾਵਾਂ ਦੇ ਉਹ ਵਿਦੇਸ਼ਾਂ ਨੂੰ ਜਾ ਰਹੇ ਆ। ਉਹਨਾਂ ਦੀ ਮੈਂ ਸਮਝਦਾ ਮਜਬੂਰੀ ਹੈ ਇੱਕ ਬਹੁਤ ਵੱਡੀ।
ਇਹ ਵੀ ਤੁਹਾਨੂੰ ਲੱਗਦਾ ਹੈ ਕਿ ਜਵਾਨੀ ਨੂੰ ਜਾਣਬੁੱਝ ਕੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕਹਿੰਦੇ ਕਿ ਜਵਾਨ ਜਿਹੜਾ ਦੇਸ਼ ਦਾ ਭਵਿੱਖ ਹੁੰਦਾ ਹੈ, ਪਰ ਇਹ ਸਟ੍ਰੈਟਜੀ ਬਣਾ ਲਈ ਕਿ ਜਦੋਂ ਦੇਸ਼ 'ਚ ਜਵਾਨ ਬਚੇਗਾ ਹੀ ਨਹੀਂ, ਕੋਈ ਜੁਰਤ ਹੀ ਨਹੀਂ ਕਰੇਗਾ ਸਿਆਸਤ ਦੇ ਵਿੱਚ ਆਉਣ ਦੀ, ਤਾਂ ਕੋਈ ਯੰਗ ਫੇਸਸ ਹੀ ਨਹੀਂ ਹੋਣਗੇ ਲੋਕਾਂ ਦੇ ਕੋਲੋਂ, ਤੇ ਇਵੈਂਚੁਅਲੀ ਲੋਕਾਂ ਨੂੰ ਵੀ ਮੁੜ ਮੁੜ ਕੇ ਉੱਥੇ ਹੀ ਆਉਣਾ ਪੈਣਾ ਹੈ।
ਬਿਲਕੁਲ ਜੀ, ਬ੍ਰੇਨ ਡਰੇਨ ਹੋ ਰਿਹਾ।
ਹੂੰ
ਸਾਡੇ ਜਿਹੜੇ ਬੱਚਿਆਂ ਨੇ ਸਾਡੀ ਪੰਜਾਬ ਦੀ ਤਕਦੀਰ ਤੇ ਤਸਵੀਰ ਬਦਲਣੀ ਸੀ, ਸਾਡੀ ਰੀੜ੍ਹ ਦੀ ਹੱਡੀ ਸੀ ਨੌਜਵਾਨ ਪੜ੍ਹੇ ਲਿਖੇ ਵਰਗ, ਉਹ ਸਾਰੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ, ਉਹ ਲੇਬਰ ਕਰਨ ਜਾ ਰਹੇ ਆ।
ਹੂੰ ਹੂੰ
ਉਹਨਾਂ ਦੀ ਮਜਬੂਰੀ ਬਣ ਗਈ। ਜਿਨ੍ਹਾਂ ਨੇ ਇੱਥੇ ਵਿਚਾਰਿਆਂ ਨੇ ਕਦੇ ਕੋਈ ਡੱਕਾ ਨਹੀਂ ਸੀ ਤੋੜਿਆ, ਉਹਨਾਂ ਨੂੰ ਉੱਥੇ ਲੇਬਰਾਂ ਕਰਨੀਆਂ ਪੈਂਦੀਆਂ ਔਰ ਬਹੁਤ ਔਖੇ ਹੋ ਕੇ ਉਹ ਕੰਮ ਕਰ ਰਹੇ ਆ। ਕਿਉਂਕਿ ਬਹੁਤ ਸਾਰੇ ਨੌਜਵਾਨ ਤਾਂ ਬੱਚੇ ਮੇਰੇ ਸੰਪਰਕ 'ਚ ਵੀ ਆ, ਮੈਨੂੰ ਫੋਨ ਵੀ ਕਰਦੇ ਰਹਿੰਦੇ ਆ ਤੇ ਉਹਨਾਂ ਨੂੰ ਪੁੱਛੀਦਾ ਵੀ ਕਿਹੋ ਜਿਹੇ ਹਾਲਾਤ ਆ, ਉਹ ਦੱਸਦੇ ਆ ਕਿ ਬਹੁਤ ਮਾੜੇ ਹਾਲਾਤ ਆ।
ਹੂੰ
ਕਿਉਂਕਿ ਅੱਜ ਕੈਨੇਡਾ ਦੀ ਧਰਤੀ ਤੇ ਵੀ ਕੋਈ ਸੁਖਾਵੇਂ ਮਾਹੌਲ ਨਹੀਂ, ਅੱਜ ਉੱਥੇ ਵੀ ਕੋਈ ਅੱਛਾ ਮਾਹੌਲ ਨਹੀਂ, ਕਿਉਂਕਿ ਉੱਥੇ ਵੀ ਬਹੁਤ ਕਠਿਨ ਮਿਹਨਤ ਕਰਨੀ ਪੈਂਦੀ ਹੈ।
ਹੂੰ
ਔਰ ਸਾਨੂੰ ਸਿੱਖਣਾ ਵੀ ਚਾਹੀਦਾ ਉਹਨਾਂ ਦੇਸ਼ਾਂ ਤੋਂ ਕਿ ਉੱਥੇ ਲੋਕ ਕਿਵੇਂ ਮਿਹਨਤ ਕਰਦੇ ਆ। ਮੈਂ ਖੁਦ ਕੈਨੇਡਾ ਦੇਖ ਕੇ ਆਇਆ ਕਿ ਲੋਕ ਕਿੰਨਾ ਕੰਮ ਕਰਦੇ, ਬੱਚੇ ਤੋਂ ਲੈ ਕੇ ਬੁੱਢੇ ਤੱਕ ਲੋਕ ਕੰਮ ਕਰਦੇ। ਸਾਡੇ ਇੱਥੇ ਤੁਸੀਂ ਦੇਖੋ, ਉੱਥੇ ਦਸ ਬੰਦਿਆਂ ਕੋਲੇ, ਕੈਨੇਡਾ 'ਚ ਦਸ ਬੰਦਿਆਂ ਕੋਲੇ ਇੱਕ ਬੰਦਾ ਵਿਹਲਾ ਜਾ ਵੜੇ ਪੰਜਾਬ ਦਾ ਵੀ ਰਹਿਣਾ ਮੈਂ ਤੇਰੇ ਕੋਲੇ, ਉਹਨਾਂ ਨੂੰ ਉਹ ਵੀ ਹੌਲੀ ਹੌਲੀ ਰੱਖਣਾ ਔਖਾ ਲੱਗ ਜਾਂਦਾ ਕਿ ਯਾਰ ਇਹਨੂੰ ਅਸੀਂ ਕਿਵੇਂ ਵਿਹਲੇ ਨੂੰ ਨਿੱਤ ਰੋਟੀਆਂ ਦੇਈਏ।
ਹੂੰ
ਔਰ ਦੇਖੋ ਪੰਜਾਬ ਦੀ ਖਾਸੀਅਤ, ਸਾਡਾ ਸੱਭਿਆਚਾਰ ਔਰ ਸਾਡਾ ਫਰਾਖ ਦਿਲੀ, ਸਾਡਾ ਇੱਕ ਬੰਦਾ ਦਸਾਂ ਨੂੰ ਪਾਲਦਾ।
ਹੂੰ
ਪੰਜਾਬ ਦੇ ਵਿੱਚ ਇੱਕ ਬੰਦਾ ਕੰਮ ਕਰਦਾ, ਦਸ ਜੀ ਬੈਠ ਕੇ ਖਾਂਦੇ ਆ।
ਹੂੰ
ਸਾਨੂੰ ਇਹ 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 ਵੀ ਇੱਕ ਵੱਡਾ ਪਾਣਾ, ਪਰ ਇਹ ਤੋਂ ਸਿੱਖਣ ਦੀ ਵੀ ਲੋੜ ਆ। ਜੇ ਸਾਰੇ ਜਾਣੀ ਅਸੀਂ ਇੱਥੇ ਕੰਮ ਕਰੀਏ, ਆਪਣੇ ਖੇਤਾਂ ਦੇ ਵਿੱਚ ਕੰਮ ਕਰੀਏ, ਜਿੱਥੇ ਵੀ ਕੋਈ ਬੰਦਾ ਕੰਮ ਕਰ ਸਕਦਾ, ਹੱਥਾਂ ਦਾ ਜਿਹਦੇ ਕੋਲੇ ਹੁਨਰ ਆ ਉਹ ਆਪਦਾ ਕੰਮ ਕਰੇ, ਮੈਂ ਸਮਝਦਾ ਕੋਈ ਬੰਦਾ ਭੁੱਖਾ ਨਹੀਂ ਮਰ ਸਕਦਾ। ਇੰਨਾ ਕੰਮ ਆ ਇੱਥੇ, ਇੰਨਾ ਕੀਤਾ ਜਾ ਸਕਦਾ। ਸਾਨੂੰ ਆਪਣੇ ਵੀ ਯਾਨੀ ਕਿ ਵਸੀਲੇ ਕਰਨੇ ਚਾਹੀਦੇ ਆ, ਮਾਯੂਸ ਨਹੀਂ ਹੋਣਾ ਚਾਹੀਦਾ। ਇਸ ਕਰਕੇ ਬਹੁਤ ਕੁਝ ਕਈ ਵਾਰੀ ਦੇਖਾ ਦੇਖੀ ਦੇ ਵਿੱਚ ਵੀ ਹੋ ਜਾਂਦਾ, ਦੂਰੋਂ ਦੂਰੋਂ ਚੀਜ਼ ਦੇਖੀ ਕੋਈ ਸੋਹਣੀ ਲੱਗਦੀ ਹੈ, ਕਈ ਵਾਰੀ ਹਰ ਚਮਕਦੀ ਚੀਜ਼ ਜਿਵੇਂ ਕਹਿੰਦੇ ਸੋਨਾ ਨਹੀਂ ਹੁੰਦੀ, ਉਵੇਂ ਹੀ ਦੂਰੋਂ ਦੂਰ ਦੇ ਜਿਹੜੇ ਢੋਲ ਆ ਸੁਹਾਣੇ ਲੱਗਦੇ ਆ।
ਹੂੰ
ਇਸ ਕਰਕੇ ਸਾਨੂੰ ਉਹਦੀ ਡੂੰਘਾਈ ਤੱਕ ਸਾਡੇ ਭਵਿੱਖ ਨੂੰ, ਬੱਚਿਆਂ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਕੀ ਆ, ਕੈਨੇਡਾ ਕੀ ਆ, ਉੱਥੇ ਕੀ ਹੋ ਸਕਦਾ, ਪੰਜਾਬ 'ਚ ਕੀ ਹੋ ਸਕਦਾ। ਜੇ ਇੱਥੋਂ ਅਸੀਂ ਭੱਜ ਗਏ, ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋਣਗੇ, ਕਿ ਸਾਡੇ ਸ਼ਹੀਦਾਂ ਨੇ, ਸਾਡੇ ਯੋਧਿਆਂ ਨੇ, ਭਗਤ ਸਿੰਘ ਵਰਗਿਆਂ ਨੇ ਫਾਂਸੀ ਵਾਲੇ ਰੱਸੇ ਇਸ ਕਰਕੇ ਚੁੰਮੇ ਸੀ ਕਿ ਸਾਡੇ ਵਾਰਸ ਇਹਨਾਂ ਨੂੰ ਛੱਡ ਛੱਡ ਕੇ ਉੱਥੇ ਉੱਠ ਜਾਣਗੇ, ਕਿ ਸ਼ਹੀਦ ਊਧਮ ਸਿੰਘ ਦੇ ਵਾਰਸ ਕਿ ਉਹੀ ਗੋਰਿਆਂ ਕੋਲ ਜਾ ਕੇ ਹੁਣ ਨੌਕਰੀ ਕਰਨਗੇ ਜਿਹਨੂੰ ਭਾਲਦਾ ਭਾਲਦਾ ਸ਼ਹੀਦ ਊਧਮ ਸਿੰਘ ਲੰਡਨ ਉੱਠ ਗਿਆ ਸੀ।
ਹੂੰ
ਇਹ ਸੋਚਣ ਵਾਲੀਆਂ ਗੱਲਾਂ ਸਾਡੀਆਂ, ਜਿੰਨੇ ਚਿਰ ਇਹ ਸੋਚਦੇ ਨਹੀਂ, ਇਹ ਸਾਰੀਆਂ ਤਾਂ ਹੀ ਸੋਚੀਆਂ ਜਾ ਸਕਦੀਆਂ ਜੇ ਅਸੀਂ ਪੜ੍ਹੇ ਲਿਖੇ ਹੋਵਾਂਗੇ, ਜੇ ਸਾਨੂੰ ਅਸੀਂ ਗਿਆਨਵਾਨ ਹੋਵਾਂਗੇ। ਇਹਦੇ ਕਰਕੇ ਰਣਸੀਂਹ ਕਲਾਂ ਨੇ ਜਿਹੜੀ ਲਾਇਬ੍ਰੇਰੀ ਵੀ ਬਣਾਈ ਸੀ ਕਿ ਸਾਡੇ ਬੱਚੇ, ਸਾਡੇ ਭਵਿੱਖ ਲਾਇਬ੍ਰੇਰੀ ਨਾਲ ਜੁੜਨ, ਉਹਨਾਂ ਨੂੰ ਆਪਣੇ ਸ਼ਹੀਦਾਂ ਦਾ ਜੀਵਨ ਪੜ੍ਹ ਕੇ, ਸ਼ਹੀਦ ਊਧਮ ਸਿੰਘ ਦਾ, ਸ਼ਹੀਦ ਕਰਤਾਰ ਸਿੰਘ ਸਰਾਭੇ ਦਾ, ਭਗਤ ਸਿੰਘ ਦਾ, ਉਹਨਾਂ ਨੂੰ ਜੀਵਨ ਪੜ੍ਹ ਕੇ ਉਹਨਾਂ ਦੇ ਅੰਦਰ ਚੇਂਜ ਆਵੇ, ਉਹਨਾਂ ਨੂੰ ਪਤਾ ਲੱਗੇ ਨਾ ਇਕੱਲੇ ਇਕੱਲੇ ਬੰਦਿਆਂ ਨੇ ਇਨਕਲਾਬ ਲੈ ਕੇ ਆਂਦੇ, ਤੇ ਬਾਕੀ ਇਕੱਲੇ ਇਕੱਲੇ ਬੰਦੇ ਸੀ।
ਹੂੰ
ਫੀਦਲ ਕਾਸਤਰੋ ਜੀ ਨੇ ਕਿਊਬਾ ਦੇ ਵਿੱਚ ਇਕੱਲੇ ਬੰਦੇ ਨੇ ਇਨਕਲਾਬ ਲੈ ਕੇ ਆਂਦਾ।
ਹੂੰ ਪਰ ਇਹ ਲੱਗਦਾ ਨਹੀਂ ਕਿ ਜਿਹੜੀਆਂ ਪੜ੍ਹਨ ਵਾਲੀਆਂ ਚੀਜ਼ਾਂ ਸੀ, ਇਹ ਫਿਰ ਉਹੀ ਗੱਲ ਆ ਗਈ ਕਿ ਬ੍ਰੇਨ ਡਰੇਨ ਤਾਂ ਸਾਡਾ ਫੋਨਾਂ ਤੇ ਹੋ ਗਿਆ। ਤੇ ਇਹ ਵੀ ਤੁਸੀਂ ਮੰਨਦੇ ਹੋ ਕਿ ਬੱਚੇ ਅੱਜ ਉਮਰ ਤੋਂ ਪਹਿਲਾਂ ਵੱਡੇ ਹੋ ਗਏ? ਤੇ
ਬਿਲਕੁਲ ਜੀ, ਕਿਉਂਕਿ ਜਿਹੜਾ ਮੋਬਾਈਲ ਟੈਲੀਫੋਨ ਆ, ਮੈਂ ਇਹਨੇ ਕੁਝ ਚੀਜ਼ਾਂ ਜਿਹੜੀਆਂ ਸਾਨੂੰ ਉਮਰ ਦੇ ਨਾਲ ਹੀ ਪਤਾ ਲੱਗਣੀਆਂ ਚਾਹੀਦੀਆਂ ਸੀਗੀਆਂ, ਉਮਰ ਤੋਂ ਪਹਿਲਾਂ ਲੱਗ ਰਹੀਆਂ ਪਤਾ।
ਹੂੰ
ਔਰ ਕਿਉਂਕਿ ਸਾਡਾ ਸਰੀਰ ਦਾ ਹਜੇ ਡਿਵੈਲਪ ਹੀ ਨਹੀਂ ਹੋਇਆ ਹੁੰਦਾ, ਵਿਕਾਸ ਹੀ ਨਹੀਂ ਹੋਇਆ ਹੁੰਦਾ, ਉਹਦੇ ਨਾਲ ਸਾਡੇ ਬਹੁਤ ਨੁਕਸਾਨ ਦੇ ਜਿਹੜੇ ਹਾਨੀਕਾਰਕ ਜਿਹੜੇ ਨਤੀਜੇ ਸਾਡੇ ਸਾਹਮਣੇ ਆ ਜਾ ਰਹੇ ਆ, ਉਹ ਬਹੁਤ ਵੱਡਾ ਉਹਦਾ ਕਾਰਨ ਆ।
ਹੂੰ
ਇਹ ਇੱਕ ਚਿੰਤਾ ਦਾ ਵਿਸ਼ਾ ਸਾਡੇ ਸਮਾਜ ਲਈ, ਸਾਨੂੰ ਇਹਦੇ ਤੇ ਚਿੰਤਾ ਕਰਨੀ ਚਾਹੀਦੀ ਹੈ, ਸਾਡੇ ਇਹ ਤੇ ਸਾਨੂੰ ਵਿਚਾਰ ਚਰਚਾ ਕਰਨੀਆਂ ਚਾਹੀਦੀਆਂ।
ਹੂੰ ਹੂੰ
ਔਰ ਪੰਜਾਬ ਦੇ ਵਿੱਚ ਚਰਚਾ ਨਹੀਂ ਇਹਨਾਂ ਦੀ ਹੋ ਰਹੀ। ਕੁਝ ਗੱਲਾਂ ਇਸ ਤਰ੍ਹਾਂ ਦੀਆਂ, ਹੁਣ ਪੰਜਾਬ ਦੇ ਬੱਚੇ ਤਾਂ ਜਵਾਕ ਪੈਦਾ ਕਰਨ ਵਾਲੇ ਨਹੀਂ ਰਹੇ, ਇਹਨਾਂ ਨੇ ਇਨਕਲਾਬ ਕੀ ਕਰਨੇ ਆ? ਅੱਜ ਪੰਜਾਬ ਦੇ ਹਾਲਤ ਇਹ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਟੈਸਟ ਟਿਊਬ ਬੇਬੀ ਵਾਲੇ ਸੈਂਟਰ ਖੁੱਲ੍ਹੇ ਹੋਏ ਆ ਔਰ ਬਿਹਾਰ ਤੋਂ ਖੂਨ ਲਿਆ ਲਿਆ ਕੇ ਸਾਡੀਆਂ ਕੁੱਖਾਂ 'ਚ ਰੱਖਿਆ ਜਾ ਰਿਹਾ। ਤੁਸੀਂ ਦੱਸੋ, ਪੰਜਾਬ ਦੇ ਗੱਭਰੂ ਤਾਂ ਹੁਣ ਜਵਾਕ ਪੈਦਾ ਕਰਨ ਵਾਲੇ ਨਹੀਂ ਰਹੇ, ਇਹਨਾਂ ਨੇ ਇੱਥੇ ਹਰੀ ਸਿੰਘ ਨਲੂਏ ਕੀ ਪੈਦਾ ਕਰਨੇ ਆ? ਇਹਨਾਂ ਨੇ ਬਚਿੱਤਰ ਸਿੰਘ ਵਰਗੇ ਯੋਧੇ ਕਿੱਥੇ ਪੈਦਾ ਕਰਨੇ ਆ? ਸ਼ਹੀਦ ਊਧਮ ਸਿੰਘ ਵਰਗੇ ਕਿੱਥੇ ਪੈਦਾ ਹੋਣੇ ਆ? ਕਿਉਂਕਿ ਡੀ ਐਨ ਏ ਚੇਂਜ ਹੋ ਰਿਹਾ, ਸਾਡੀ ਨਸਲ ਕੁਸ਼ੀ ਹੋ ਰਹੀ ਹੈ। ਇਹ ਤੇ ਕੋਈ ਲੀਡਰ ਨਹੀਂ ਬੋਲਦਾ, ਕੋਈ ਹੋਰ ਨਹੀਂ ਬੋਲਦਾ। ਡਾਕਟਰ ਹਰਸ਼ਿੰਦਰ ਕੌਰ ਜਿਹੜੇ ਪਟਿਆਲੇ ਵਾਲੀ, ਉਹਨਾਂ ਨੇ ਬੋਲਿਆ ਸੀ ਕਿ ਸਾਨੂੰ ਇਹ ਤੇ ਸੋਚਣ ਦੀ ਲੋੜ ਆ, ਜਿਹੜਾ ਚੁੱਪ ਚਪੀਤੇ ਤੁਹਾਡੀਆਂ ਬੁੱਕਲਾਂ ਦੇ ਵਿੱਚ ਆ ਕੇ ਜਿਹੜੇ ਸੈਂਟਰ ਖੁੱਲ੍ਹ ਰਹੇ ਆ, ਤੁਸੀਂ ਸੋਚੋ ਇਹ ਕੀ ਹੋ ਰਿਹਾ, ਤੁਹਾਡੀ ਨਸਲ ਕੁਸ਼ੀ ਹੋ ਰਹੀ ਆ ਪੰਜਾਬੀਆਂ ਦੀ।
ਹੂੰ
ਜੇ ਪੰਜਾਬੀਆਂ ਕੋਲੇ ਆਪਦਾ ਖੂਨ ਹੀ ਨਾ ਰਿਹਾ, ਸਾਡੀ ਬੋਲੀ ਨਹੀਂ ਰਹਿਣੀ, ਸਾਡੀ ਕੌਮ ਕਿਵੇਂ ਬਚੂਗੀ, ਸਾਡਾ ਸਮਾਜ ਕਿਵੇਂ ਬਚੂਗਾ? ਇਹ ਬਹੁਤ ਸੋਚਣ ਦੇ ਵਿਸ਼ੇ ਆ, ਇਹ ਇਕੱਲਾ ਗੱਲਾਂ ਕਰਨ ਦੇ ਵਿਸ਼ੇ ਨਹੀਂ, ਸਾਨੂੰ ਸੋਚਣਾ ਪਊ ਅਸੀਂ ਸਾਡ ਅਸੀਂ ਕਿੱਧਰ ਨੂੰ ਜਾ ਰਹੇ ਹਾਂ।
ਹੂੰ
ਸਾਡੇ ਬੱਚੇ ਦੇਖੋ ਅੱਜ ਨਿੱਕੇ ਨਿੱਕੇ, ਉਹਨਾਂ ਦੀਆਂ ਜਿਹੜੇ ਐਡੇ ਐਡੇ ਜਵਾਨ ਹੀ ਪੈਦਾ ਹੋਣੋਂ ਹਟ ਗਏ। ਤੁਸੀਂ ਦੇਖੋ ਛੇ ਛੇ ਫੁੱਟ ਤੇ ਜਵਾਨ ਹੀ ਹੈ ਨਹੀਂ, ਸਾਡੀਆਂ ਧੀਆਂ ਹੀ ਐਡੀਆਂ ਵੱਡੀਆਂ ਹੈ ਨਹੀਂ ਸਾਡੀਆਂ ਭੈਣਾਂ ਕਿ ਉਹ ਸ਼ੇਰ ਪੈਦਾ ਕਰਨ।
ਹੂੰ
ਸ਼ੇਰਾਂ ਨੂੰ ਪੈਦਾ ਕਰਨ ਵਾਸਤੇ ਸ਼ੇਰਨੀਆਂ ਬਣਨਾ ਪਊ, ਸ਼ੇਰ ਬਣਨਾ ਪਊ, ਫੇਰ ਸ਼ੇਰ ਪੈਦਾ ਹੋਣਗੇ, ਫੇਰ ਗੱਭਰੂ ਪੈਦਾ ਹੋਣਗੇ।
ਹੂੰ ਬਿਲਕੁਲ।
ਅੱਜ ਜਵਾਨੀ ਵੀ ਸਾਡੀ ਗਈ, ਅੱਜ ਸਾਡੀਆਂ ਖੇਡਾਂ ਵੀ ਗਈਆਂ, ਬਾਤਾਂ ਵੀ ਗਈਆਂ। ਇਹ ਬਹੁਤ ਚਿੰਤਾ ਦੇ ਵਿਸ਼ਾ, ਪੰਜਾਬ ਦੀ ਤਰਾਸਦੀ ਆ।
ਹੂੰ
ਇਕੱਲੀ ਰੋਟੀ ਮਿਲ ਜਾਣਾ ਕੰਮ ਨਹੀਂ, ਰੋਟੀ ਤਾਂ ਕੁੱਤੇ ਨੂੰ ਵੀ ਮਿਲ ਜਾਂਦੀ, ਸੰਗਲੀ ਨਾਲ ਬੰਨ੍ਹਿਆ ਹੁੰਦਾ ਉਹਨੂੰ ਰੋਟੀ ਤਾਂ ਉਹ ਵੀ ਖਾ ਕੇ ਪੈ ਜਾਂਦਾ।
ਹੂੰ
ਗੱਲ ਰੋਟੀ ਦੀ ਨਹੀਂ, ਗੱਲ ਤਾਂ ਸਾਡੀ ਕੌਮ ਦੀ ਆ, ਅਸੀਂ ਕਿਹਦੇ ਵਿੱਚ ਪੈਦਾ ਹੋਏ ਆ, ਸਾਡੇ ਪੰਜਾਬ ਦੀ ਗੱਲ ਆ। ਗੱਲ ਤਾਂ ਸਾਡੀ ਅਣਖਾਂ ਦੀ ਗੱਲ ਹੈ, ਸਾਡੀ ਜ਼ਮੀਨਾਂ ਦੀ ਗੱਲ ਆ, ਸਾਡੀ ਬੋਲੀ ਦੀ ਗੱਲ ਆ, ਸਾਡੀ ਨਸਲ ਦੀ ਗੱਲ ਹੈ। ਨਹੀਂ ਤਾਂ ਪੰਜਾਬ ਮੇਰੇ ਹਿਸਾਬ ਨਾਲ ਜਿਸ ਪਾਸੇ ਨੂੰ ਵੱਧ ਰਿਹਾ, ਉਹਦੇ ਕੋਈ ਹਾਲਤ ਬਾਹਲੇ ਚੰਗੇ ਨਹੀਂ। ਅਤੇ ਬਹੁਤ ਸਾਡੇ ਬੁੱਧੀਜੀਵੀਆਂ ਨੂੰ ਸਿਰ ਜੋੜ ਕੇ ਚੱਲਣ ਦੀ ਲੋੜ ਆ। ਇਕੱਲੀ ਕੈਨੇਡਾ ਜਾਣ ਦੇ ਨਾਲ ਗੱਲ ਖਤਮ ਨਹੀਂ ਹੋਣੀ, ਅਮਰੀਕਾ ਜਾਣ ਨਾਲ ਗੱਲ ਖਤਮ ਨਹੀਂ ਹੋਣੀ, ਗੱਲ ਖਤਮ ਨਹੀਂ ਹੋਣੀ, ਗੱਲ ਕਰਨੀ ਪਊਗੀ ਪੰਜਾਬ ਦੀ।
ਹੂੰ
ਪੰਜਾਬ ਨੂੰ ਜੇ ਬਚਾਉਣਾ, ਜਿਹੜੀ ਚੀਜ਼ ਪੰਜਾਬ ਦੀ ਧਰਤੀ 'ਤੇ ਪੈਦਾ ਹੋਣੀ ਸਿੱਖੀ ਆ, ਉਹਨੂੰ ਪੰਜਾਬ ਦੇ ਵਿੱਚ ਹੀ ਪੈਦਾ ਕੀਤਾ ਜਾ ਸਕਦਾ, ਉਹਨੂੰ ਹੋਰ ਹੋਰ ਧਰਤੀ 'ਤੇ ਜਾ ਕੇ ਪੈਦਾ ਨਹੀਂ ਕੀਤਾ ਸਕਦਾ। ਪੰਜਾਬੀ ਤਰੱਕੀ ਕਰਦੇ ਆ, ਮੈਨੂੰ ਖੁਸ਼ੀ ਆ ਕਿ ਸਾਨੂੰ ਤਕੜੇ ਹੋਣਾ ਚਾਹੀਦਾ ਯਹੂਦੀਆਂ ਵਾਂਗੂ, ਕਿ ਯਹੂਦੀਆਂ ਨੇ ਆਪ ਤਰੱਕੀ ਕੀਤੀ, ਆਪਣਾ ਦੇਸ਼ ਆਪਦਾ ਬਣਾਇਆ ਇਜ਼ਰਾਈਲ, ਉਹ ਵੀ ਇੱਕ ਸੌ ਪੈਂਤੀ ਤੋਂ ਲੈ ਕੇ ਈਸਵੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ ਉਹਨਾਂ ਦੀ ਵੱਡੀ ਵੱਡੇ ਟੁੱਕੇ ਜਾਂਦੇ ਰਹੇ, ਨਸਲ ਕੁਸ਼ੀਆਂ ਹੁੰਦੀਆਂ ਰਹੀਆਂ। ਹਿਟਲਰ ਨੇ ਫੜ ਕੇ ਸੱਠ ਸੱਠ ਹਜ਼ਾਰ ਯਹੂਦੀ ਚੈਂਬਰਾਂ 'ਚ ਤਾੜ ਕੇ ਗੈਸ ਨਾਲ ਮਾਰਤੇ, ਪਰ ਫਿਰ ਵੀ ਉਹਨਾਂ ਨੇ ਦੇਸ਼ ਬਚਾਇਆ, ਆਪਣੇ ਲੋਕ ਬਚਾਏ, ਆਪਦੀ ਧਰਤੀ ਪੈਦਾ ਕੀਤੀ ਤੇ ਅੱਜ ਯਹੂਦੀ ਦੁਨੀਆ ਤੇ ਰਾਜ ਕਰ ਰਹੇ ਆ। ਅਮਰੀਕਾ ਦੀਆਂ ਬੈਂਕਾਂ ਵੀ ਯਹੂਦੀਆਂ ਦੇ ਸਿਰ ਤੇ ਚੜ੍ਹਦੀਆਂ। ਉਵੇਂ ਸਿੱਖਾਂ ਨੂੰ ਐ ਤਕੜੇ ਹੋਣਾ ਚਾਹੀਦਾ, ਸਾਨੂੰ ਆਰਥਿਕ ਪੱਖੋਂ ਵੀ ਤਕੜੇ ਹੋਣਾ ਚਾਹੀਦਾ, ਸਾਨੂੰ ਹਰ ਪੱਖ ਤੋਂ ਤਕੜੇ ਹੋਣਾ ਚਾਹੀਦਾ। ਸਾਨੂੰ ਵਿਦੇਸ਼ਾਂ ਵਿੱਚ ਜਾ ਕੇ ਤਰੱਕੀ ਵੀ ਕਰਨੀ ਕੋਈ ਗੁਨਾਹ ਨਹੀਂ, ਪਰ ਸਾਨੂੰ ਉੱਥੇ ਹੀ ਰਹਿਣਾ ਇਹ ਗੁਨਾਹ ਹੈ ਕਿ ਸਾਡੇ ਘਰਾਂ ਨੂੰ ਜਿੰਦੇ ਨਾ ਲੱਗਣ। ਸਾਡਾ ਨੱਬੇ ਬਾਨਵੇਂ ਵਾਲਾ ਵਿਦੇਸ਼ ਚੰਗਾ ਸੀ ਕਿ ਜਦੋਂ ਸਾਡਾ ਇੱਕ ਬੰਦਾ ਜਾਂਦਾ ਸੀ ਮਗਰ ਸਾਰਿਆਂ ਦਾ, ਸਾਰੇ ਟੱਬਰ ਦਾ ਸਾਹ ਸੌਖਾ ਕਰ ਦਿੰਦਾ ਸੀ। ਅੱਜ ਬਦਕਿਸਮਤੀ ਸਾਡੀ ਜ਼ਮੀਨ ਵੀ ਸਾਰੀ ਉੱਧਰ ਜਾ ਰਹੀ ਹੈ ਵੇਚ ਕੇ, ਸਾਡਾ ਪਰਿਵਾਰ ਵੀ ਗਿਆ, ਸਾਡਾ ਸਮਾਜ ਵੀ ਗਿਆ। ਇਹ ਚਿੰਤਾ ਦਾ ਵਿਸ਼ਾ, ਇਹ ਨਾ ਹੋਵੇ। ਸਾਡੇ ਇੱਥੇ ਰਹਿਣੇ ਚਾਹੀਦੇ, ਸਾਡੇ ਪਰਿਵਾਰ ਰਹਿਣੇ ਚਾਹੀਦੇ। ਸਾਨੂੰ ਕਮਾਈ ਕਰਨਾ ਜ਼ਰੂਰ ਜਾਣਾ ਚਾਹੀਦਾ। ਕਮਾਈ ਤਾਂ ਪਹਿਲਾਂ ਵੀ ਕਰਦੇ, ਤਾਂ ਹੀ ਤਾਂ ਕਹਿੰਦੇ ਸੀ ਭਲਾ ਉੱਠ ਜਾ ਬਰਮਾ ਨੂੰ, ਲੇਖ ਜਾਣਗੇ ਨਾਲ ਹੀ। ਭਲਾ ਉਦੋਂ ਬਰਮਾ 'ਚ ਲੋਕ ਜਾਂਦੇ ਸੀ, ਇਹ ਤਾਂ ਹੀ ਕਹਾਵਤ ਬਣੀ ਸੀ ਕਿ ਉੱਠ ਜਾ ਬਰਮਾ ਨੂੰ, ਲੇਖ ਜਾਣਗੇ ਨਾਲ ਹੀ। ਉਵੇਂ ਸਾਨੂੰ, ਅਸੀਂ ਜਾਂਦੇ ਪਹਿਲਾਂ ਵੀ ਰਹੇ ਹਾਂ ਕਮਾਈਆਂ ਕਰਨ, ਹੁਣ ਵੀ ਜਾਣਾ ਚਾਹੀਦਾ, ਪਰ ਸਾਨੂੰ ਰਹਿਣਾ ਨਹੀਂ ਚਾਹੀਦਾ। ਰਹਿਣਾ ਪੰਜਾਬ ਦੀ ਧਰਤੀ ਤੇ ਰਹਿਣਾ ਚਾਹੀਦਾ। ਸਾਨੂੰ ਪੰਜਾਬ ਦੀ ਧਰਤੀ ਤੇ ਸਾਨੂੰ ਜ਼ਮੀਨਾਂ ਖਰੀਦਣੀਆਂ ਚਾਹੀਦੀਆਂ। ਇਹ ਨਾ ਹੋਵੇ ਸਾਡਾ ਫਰਦਾਂ ਚੋਂ ਨਾਂ ਨਿਕਲ ਜੇ, ਜਮ੍ਹਾਂ ਬੰਦੀਆਂ 'ਚ ਸਿੱਖਾਂ ਦਾ ਨਾਂ ਹੀ ਸਿੰਘ ਹੀ ਮੁੱਕ ਜਾਣ, ਆ ਕੇ ਅਡਾਨੀ ਅੰਬਾਨੀ ਇੱਥੇ ਜ਼ਮੀਨਾਂ ਖਰੀਦਣ। ਹੁਣ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਪੱਧਰ ਤੇ ਹੋ ਰਿਹਾ ਕਿ ਜ਼ਮੀਨਾਂ ਦੂਜੇ ਸੂਬਿਆਂ ਦੇ ਲੋਕ ਆ ਕੇ ਸਾਡੇ ਖਰੀਦ ਰਹੇ ਆ। ਔਰ ਜੇ ਪੰਜਾਬੀਆਂ ਕੋਲੇ ਜ਼ਮੀਨਾਂ ਵੀ ਨਾ ਰਹੀਆਂ, ਪਾਣੀ ਸਾਡਾ ਖੋਹਿਆ ਗਿਆ। ਭਾਖੜਾ ਡੈਮ ਪੰਜਾਬ 'ਚ, ਬਿਜਲੀ ਦਿੱਲੀ ਨੂੰ ਜਾਂਦੀ ਹੈ, ਗੌਰਮੈਂਟ ਗਲ 'ਚ ਗੂਠਾ ਦੇ ਕੇ ਲੈਂਦੀ ਆ ਸੈਂਟਰ ਗੌਰਮੈਂਟ ਕਿ ਅਸੀਂ ਲੈਣੀ ਆ ਬਿਜਲੀ।
ਬਿਲਕੁਲ, ਇਸੇ ਕਰਕੇ ਤਾਂ ਕਹਿੰਦੇ ਨੇ ਕਿ ਜਿਹੜੇ ਬੁੱਧੀਜੀਵੀ ਨੇ ਚਿੰਤਾ ਕਰਦੇ ਨੇ ਕਿ ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਵੀ ਇੱਕ ਪੰਜਾਬੀ ਨਾ ਰਵੇ, ਉਹ ਵੀ ਕੋਈ ਬਾਹਰਲੇ ਸੂਬੇ ਤੋਂ ਆਣ ਕੇ ਬਣ ਜਾਵੇ। ਤੇ ਗੁਰਦਾਸ ਮਾਨ ਸਾਹਿਬ ਫਰਮਾਉਂਦੇ ਨੇ ਕਿ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੁੱਲੀਦਾ। ਕਿਸੇ ਵੀ ਮੁਲਕ ਦੇ ਵਿੱਚ ਜਾਓ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਹੈ, ਨਹੀਂ ਤਾਂ ਕਹਿੰਦੇ ਇੱਕ ਵਾਰ ਜੜ੍ਹਾਂ ਤੋਂ ਕੱਟੇ ਗਏ ਤੇ ਇਨਸਾਨ ਦਾ ਵਜੂਦ ਖਤਮ ਹੁੰਦੇ ਫਿਰ ਸਮਾਂ ਨਹੀਂ ਲੱਗਦਾ। ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਇਹ ਸਾਰੀਆਂ ਗੱਲਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨ ਦੇ ਲਈ। ਉਮੀਦ ਕਰਦੇ ਹਾਂ ਕਿ ਇਹ ਗੱਲਾਂ ਸੁਣ ਕੇ ਇੱਕ ਪਰਿਵਾਰ ਦੇ ਵਿੱਚੋਂ ਕੋਈ ਇੱਕ ਜਾਣਾ ਵੀ ਜੇ ਇਹ ਕਹਿੰਦੇ ਨਾ ਕਿ ਤੈਅ ਕਰ ਲਵੇਗਾ ਕਿ ਮੈਂ ਆਪਣੇ ਆਪ ਨੂੰ ਬਦਲਣਾ ਵਾ, ਆਪਣੇ ਪਰਿਵਾਰ ਨੂੰ ਬਦਲਣਾ, ਤਾਂ ਬੜਾ ਫਰਕ ਸਮਾਜ 'ਚ ਪਵੇਗਾ।
ਬਿਲਕੁਲ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਪਿੰਡ ਆਏ ਹੋ ਤੇ ਮੈਨੂੰ ਬਹੁਤ ਖੁਸ਼ੀ ਹੈ ਜੀ, ਤਹਿ ਦਿਲੋਂ ਮਸ਼ਕੂਰ ਹਾਂ ਜੀ।
ਸ਼ੁਕਰੀਆ,
ਸਤਿ ਸ਼੍ਰੀ ਅਕਾਲ ਜੀ।
thank you, ਸਤਿ ਸ਼੍ਰੀ ਅਕਾਲ।